ਜੀ ਬਾਹੀਆ ਫੋਰਟ ਬਠਿੰਡਾ, ਜੋ ਕਿ ਮਾਲ ਰੋਡ ਕੋਲ ਹੈ ਤੇ ਮਾਲ ਰੋਡ ਦੇ ਉੱਪਰ ਹੈ। ਮਤਲਬ ਇਹਦੇ ਇਹ ਆਪਣੀ ਲੋਕੇਸ਼ਨ ਹੈ ਜਿੱਥੇ ਆਪਾਂ ਐਗਜੀਬਿਸ਼ਨ ਕਰਾਉਣ ਜਾ ਰਹੇ ਹਾਂ ਤੇ ਮੈਂ ਤੁਹਾਨੂੰ ਅੰਦਰੋਂ ਵੀ ਵਿਖਾ ਦੂੰਗੀ। ਬਹੁਤ ਸੋਹਣੀ ਬਿਲਡਿੰਗ ਆ, ਬਹੁਤ ਸੋਹਣਾ ਰਿਜ਼ੋਰਟ ਹੈ ਨਾ। ਤੇ ਆਜੋ। ਰਿਸੈਪਸ਼ਨ ਏਰੀਆ
ਹੂੰ।
ਬਾਕੀ ਰਹਿਣ ਦੇ, ਗਲਤ ਬਣਾ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਜੀ ਬਾਹੀਆ ਫੋਰਟ ਬਠਿੰਡਾ, ਜੋ ਕਿ ਮਾਲ ਰੋਡ ਤੇ ਆ ਜੀ। ਹਨੂਮਾਨ ਚੌਂਕ ਤੋਂ ਜਿਹੜਾ ਪਹਿਲਾ ਕੱਟ ਆਉਂਦਾ, ਹਨੂਮਾਨ ਚੌਂਕ ਤੋਂ ਮੁੜ ਕੇ ਨਾ ਜਿਹੜਾ ਪਹਿਲਾ ਕੱਟ ਆ, ਬਸ ਉਹਦੇ ਜਮਾਂ ਫਰੰਟ ਤੇ ਦਿਖਦਾ ਜੀ ਬਾਹੀਆ ਫੋਰਟ, ਜਿੱਥੇ ਆਪਣਾ ਐਗਜੀਬਿਸ਼ਨ ਹੋਣ ਜਾ ਰਿਹਾ ਜੀ। ਤੇ ਬਹੁਤ ਜ਼ਿਆਦਾ ਸੋਹਣਾ ਇਹ ਫੋਰਟ ਹੈ ਜੀ ਤੇ ਬਹੁਤ ਵਧੀਆ ਇੱਥੋਂ ਦਾ ਪਾਰਕਿੰਗ ਏਰੀਆ। ਤੇ ਮੈਂ ਤੁਹਾਨੂੰ ਇਹਦੀ ਲੋਕੇਸ਼ਨ ਵੀ ਦੱਸਤੀ ਤੇ ਬਾਕੀ ਆਪਾਂ ਉੱਪਰ ਲਿਖ ਵੀ ਦੇਵਾਂਗੇ ਵੀਡੀਓ ਦੇ। ਬਾਕੀ ਮੈਂ ਤੁਹਾਨੂੰ ਇਹ ਬਾਹਰੋਂ ਅੰਦਰੋਂ ਇਹਦੀ ਲੋਕੇਸ਼ਨ ਦਿਖਾ ਦਿੰਦੀ ਹਾਂ ਤਾਂ ਕਿ ਤੁਹਾਨੂੰ ਲੱਭਣ 'ਚ ਈਜ਼ੀ ਰਹੇ। ਮੈਂ ਪਿਕ ਵੀ ਸਾਈਡ ਤੇ ਲਗਾ ਦੂੰਗੀ ਤਾਂ ਕਿ ਤੁਸੀਂ ਈਜ਼ੀਲੀ ਇੱਥੇ ਪਹੁੰਚ ਸਕੋ। ਬਹੁਤ ਜ਼ਿਆਦਾ ਵਧੀਆ ਇੱਥੇ ਫੈਸਿਲਿਟੀਜ਼ ਨੇ। ਸੋ ਆਜੋ, ਮੈਂ ਤੁਹਾਨੂੰ ਅੰਦਰ ਵਿਖਾ ਦਿੰਦੀ ਹਾਂ। ਬਸ ਇੱਧਰੋਂ ਕਰ ਲਓ।
Date mention.
ਉਹ ਮੈਂ ਸਾਰਾ ਕੁਝ ਕਰੂੰਗੀ, ਉਹਦੇ ਕਲਿੱਪ ਆਪਾਂ ਇਸ ਕਰਨਾ।
ਇਹ ਉਹ ਹਾਲ ਆ।
ਅੱਛਾ।
ਹਮ ਜਿਹੜਾ ਆਪਾਂ ਦੇਖਿਆ ਸੀਗਾ, ਇੱਥੇ ਐਗਜੀਬਿਸ਼ਨ ਇੱਥੇ ਹੋਊਗੀ।
ਓਕੇ, ਹਾਂਜੀ, ਇਹ ਉਹ ਹਾਲ ਹੈ ਜੀ। ਫਿਲਹਾਲ ਇੱਥੇ ਲਾਈਟਿੰਗ ਵਗੈਰਾ ਨਹੀਂ ਛੱਡੀ ਹੋਈ। ਇਹ ਉਹ ਹਾਲ ਆ ਜਿੱਥੇ ਆਪਣਾ ਐਗਜੀਬਿਸ਼ਨ ਹੋਣ ਜਾ ਰਿਹਾ ਜੀ ਪੱਚੀ ਮਈ ਦਿਨ ਐਤਵਾਰ। ਤੇ ਆਪਾਂ ਇੱਕ ਚੀਜ਼ ਇਹ ਦੱਸਦੀ ਹਾਂ ਜੀ ਮੈਂ ਤੁਹਾਨੂੰ ਕਿ ਦੇਖੋ, ਜਿੱਦਾਂ ਜਿਹੜੇ ਦਾ ਸਟਾਕ ਆਪਣਾ ਲੈ ਕੇ, ਸਟਾਲ ਲੈ ਕੇ ਬੁਟੀਕ ਵਾਲੇ ਆ ਰਹੇ ਨੇ ਜਾਂ ਹੋਰ ਕੋਈ ਵੀ ਜਿਨ੍ਹਾਂ ਨੇ ਇੱਥੇ ਸਟਾਲਸ ਬੁੱਕ ਕੀਤੀਆਂ, ਉਹਨਾਂ ਦੀ ਐਂਟਰੀ ਤੇ ਇੱਥੇ ਨੌਂ ਵਜੇ ਤੋਂ ਸਟਾਰਟ ਆ। ਤੁਸੀਂ ਤਾਂ ਨੌਂ ਵਜੇ ਪਹੁੰਚਣਾ, ਠੀਕ ਹੈ। ਤੇ ਜਿਹੜੇ ਦੇਖਣ ਲਈ ਆ ਰਹੇ ਨੇ, ਪਹਿਲਾ ਸਵਾਲ ਤਾਂ ਤੁਹਾਡਾ ਇਹ ਸੀ ਕਿ ਇਹਨੂੰ ਦੇਖਣ ਲਈ ਵੀ ਕੋਈ ਫੀਸ ਹੈਗੀ ਹੈ, ਤੁਹਾਡੀ ਐਂਟਰੀ ਫੀਸ ਕੋਈ? ਤਾਂ ਐਂਟਰੀ ਫੀਸ ਕੋਈ ਨਹੀਂ ਹੈਗੀ। ਤੁਸੀਂ ਬਿਲਕੁਲ ਫ੍ਰੀ ਆਫ ਕਾਸਟ ਜਿੱਥੋਂ ਮਰਜ਼ੀ ਆਉਣਾ ਚਾਹੋ ਆ ਸਕਦੇ ਹੋ, ਜਿੰਨੇ ਜਣੇ ਆਉਣਾ ਚਾਹੋ ਆ ਸਕਦੇ ਹੋ। ਇਹਦੀ ਐਂਟਰੀ ਦੀ, ਇਹਨੂੰ ਦੇਖਣ ਦੀ, ਐਗਜੀਬਿਸ਼ਨ ਨੂੰ ਕੋਈ ਵੀ ਫੀਸ ਨਹੀਂ ਹੈਗੀ ਜੀ। ਤੇ ਬਾਕੀ ਜਿਹੜੇ ਦੇਖਣ ਆ ਰਹੇ ਨੇ ਤੁਹਾਡੇ ਲਈ, ਮਤਲਬ ਕਿਉਂਕਿ ਉਦੋਂ ਨੂੰ ਸਟਾਲਜ਼ ਸਾਰੀਆਂ ਲੱਗ ਜਾਣਗੀਆਂ, ਤੁਸੀਂ ਸਾਢੇ ਕੁ ਦਸ ਵਜੇ ਆਪਣੀ ਐਂਟਰੀ ਸਟਾਰਟ ਕਰ ਸਕਦੇ ਹੋ ਜੀ। ਸਾਢੇ ਦਸ ਵਜੇ ਨੂੰ ਪਹੁੰਚ ਸਕਦੇ ਹੋ ਦੇਖਣ ਵਾਲੇ। ਤੇ ਅਸੀਂ ਜਿਨ੍ਹਾਂ ਨੇ ਮਤਲਬ ਇੱਥੇ ਸਾਰਾ ਕੁਝ ਲਗਾਉਣਾ ਹੈ, ਅਸੀਂ ਆਪਦੇ ਮਤਲਬ ਬੁਟੀਕ ਦੇ ਸੂਟਸ ਵਗੈਰਾ ਲਗਾ ਲਾਂਗੇ ਉਦੋਂ ਤੱਕ। ਤਾਂ ਤੁਸੀਂ ਮਤਲਬ ਅਸੀਂ ਜਿਹੜੇ ਹੈਗੇ ਆ ਜਾਂ ਮਤਲਬ ਸਟਾਫ ਲਾ ਲਓ ਜਾਂ ਜਿਹੜੇ ਅਸੀਂ ਇਹਨੂੰ ਮੈਨੇਜ ਕਰ ਰਹੇ ਹਾਂ, ਅਸੀਂ ਇੱਥੇ ਨੌਂ ਵਜੇ ਦੇ ਨਾਲ ਪਹੁੰਚਣਾ ਜੀ ਹਰ ਹਾਲ 'ਚ, ਤਾਂ ਕਿ ਜਦੋਂ ਤੱਕ ਦਸ ਸਾਢੇ ਦਸ ਵਜੇ ਤੱਕ ਸਟਾਰਟਿੰਗ ਹੋਊਗੀ, ਤੁਸੀਂ ਸਾਰੇ ਆ ਕੇ ਆਪਣੀਆਂ ਆਪਣੀਆਂ ਜਿਹੜੀਆਂ ਸਟਾਲਾਂ ਨੇ ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਲਾ ਲਓ। ਤੇ ਬਾਕੀ ਤੁਸੀਂ ਦੇਖ ਹੀ ਲਿਓ ਹਨਾ, ਅੱਗੇ ਮੈਂ ਤੁਹਾਨੂੰ ਸਾਰੀ ਜਾਣਕਾਰੀ ਦੇ ਦੂੰਗੀ। ਤੇ ਹਾਲ ਦਿਖਾ ਦਿਓ ਇਹਨਾਂ ਨੂੰ ਇੱਕ ਵਾਰ ਸਾਰਾ, ਅੱਗੇ ਆ ਜਾਓ। ਬਹੁਤ ਜ਼ਿਆਦਾ ਸੋਹਣਾ ਹਾਲ ਹੈ ਜੀ ਤੇ ਬਹੁਤ ਜ਼ਿਆਦਾ ਵੱਡਾ ਹੈ, ਬਹੁਤ ਏਰੀਆ ਹੈ। ਤੁਸੀਂ ਇੱਧਰ ਦੇਖ ਸਕਦੇ ਹੋ।
ਇਹ ਸੱਠ ਬਾਏ ਡੇਢ ਸੌ ਫੁੱਟ ਦਾ, ਬਹੁਤ ਵੱਡਾ ਏਰੀਆ ਹੈਗਾ ਇਹਦਾ।
ਓਕੇ ਓਕੇ, ਸੱਠ ਬਾਏ ਡੇਢ ਸੌ ਦਾ ਇਹ ਹੈਗਾ ਜੀ ਹਾਲ, ਬਹੁਤ ਵੱਡਾ ਏਰੀਆ ਹੈ ਮਤਲਬ।
ਤੇ ਹਾਂਜੀ, ਤੇ ਉਹ ਵਾਲਾ ਏਰੀਆ ਵੀ ਆਪਣੇ ਲਈ ਹੈ ਜਿਹੜਾ ਓਪਨ ਹੈ, ਉਹ ਵੀ ਆਪਾਂ ਸਾਰਾ ਖੋਲਾਂਗੇ।
ਹਾਂ, ਓਕੇ, ਹਾਂਜੀ
ਤਾਂ ਲੋਕੇਸ਼ਨ, ਲਾਈਟਿੰਗ, ਡੈਕੋਰੇਸ਼ਨ ਪ੍ਰੋਪਰ ਸਾਰੀ ਬਹੁਤ ਅੱਛੀ ਹੈ ਇੱਥੇ।
ਹਾਂਜੀ। ਆਹ ਜਿਹੜਾ ਇੱਧਰ ਏਰੀਆ ਆਹ ਵਾਲਾ ਹੈ ਨਾ, ਇਹ ਵੀ ਆਪਣੇ ਲਈ ਹੀ ਹੈ, ਇਹ ਵੀ ਆਪਾਂ ਓਪਨ ਕਰਾਂਗੇ, ਜ਼ਿਆਦਾ ਹੋਊਗਾ ਤਾਂ ਇਹ।
ਹੂੰ।
ਓਕੇ ਜੀ।